ਇੱਕੋ ਹੀ ਮਹਾਂਪੁਰਸ਼ ਹੋਇਆ ਹੈ ਦੁਨੀਆ ਦੇ ਅੰਦਰ ਜਿਸ ਨੇ ਸਾਰੀ ਆਪਣੀ ਆਟੋਬਾਇਓਗ੍ਰਾਫੀ ਪਿਛਲੇ ਜਨਮ ਦੀ ਲਿਖੀ। ਥੋੜਾ ਬਹੁਤ ਇਹ ਸਾਧੂ ਸੰਤ ਦੱਸ ਦਿੰਦੇ ਨੇ ਪਿੱਛੇ ਅਸੀਂ ਆਹ ਸੀ ਤੇ ਆਹ ਸੀ, ਪਰ ਸੰਪੂਰਨ ਜੀਵਨ ਕੋਈ ਨਹੀਂ ਬਿਆਨ ਕਰ ਸਕਦਾ, ਕੱਲਾ ਕੱਲਾ ਕਦਮ ਇਹ ਕੋਈ ਨਹੀਂ ਬਿਆਨ ਕਰ ਸਕਦਾ। ਮਹਾਰਾਜ, ਫਿਰ ਕਿਸ ਦੀ ਬੰਦਗੀ ਕੀਤੀ ਤੁਸੀਂ? ਕਹਿੰਦੇ, ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਇੱਥੇ ਬੜਾ ਸ਼ੰਕਾ ਹੈ ਇਹਨਾਂ ਪੰਕਤੀਆਂ ਤੇ ਕਈਆਂ ਨੂੰ। ਇੱਥੇ ਲਫ਼ਜ਼ ਹੈ ਸਾਧੀ। ਹੁਣ ਜਦੋਂ ਕਾਵਿ ਰਚਨਾ ਕਰਨੀ ਹੈ, ਅਲਫਾਜ਼ ਰਲਣੇ ਚਾਹੀਦੇ ਨੇ, ਚਾਲ ਰਲਣੀ ਚਾਹੀਦੀ ਹੈ। ਤੇ ਜਦੋਂ ਪਹਿਲੇ ਲਫ਼ਜ਼ ਵਿੱਚ ਵਰਤਿਆ ਹੈ ਸਾਧੀ, ਪਹਿਲੀ ਲਾਈਨ ਵਿੱਚ ਵਰਤਿਆ ਹੈ ਤਹ ਹਮ ਅਧਿਕ ਤਪੱਸਿਆ ਸਾਧੀ, ਤੇ ਜਦੋਂ ਆ ਗਿਆ ਮਹਾਕਾਲ ਕਾਲ ਕਾ ਆਰਾਧੀ। ਮਹਾਕਾਲ ਕੌਣ ਹੈ? ਜਿਹੜਾ ਕਾਲ ਤੋਂ ਮਹਾਨ ਹੈ। ਕਾਲ ਕੀ ਹੈ? ਸਮਾਂ। ਜਿਹੜਾ ਸਮੇਂ ਦੇ ਅਕੋਰਡਿੰਗ ਜੰਮਦਾ ਮਰਦਾ ਨਹੀਂ ਹੈ, ਭਾਵ ਸਮਾਂ ਜਿਸ ਤੋਂ ਪੈਦਾ ਹੋਇਆ ਹੈ। ਹਾਂ, ਹਿੰਦੂ ਵੀਰ ਸ਼ਿਵਜੀ ਲਈ ਮਹਾਕਾਲ ਵਰਤ ਲੈਂਦੇ ਨੇ, ਪਰ ਫਿਰ ਕੀ ਕਰੋਗੇ? ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਰਾਮ ਵਰਤਿਆ ਰਮੇ ਹੋਏ ਪ੍ਰਮਾਤਮਾ ਲਈ, ਤੇ ਹਿੰਦੂ ਰਾਮ ਵਰਤਦੇ ਨੇ ਰਾਮਚੰਦਰ ਲਈ, ਫਿਰ ਕੀ ਆਖੋਗੇ? ਤੁਹਾਡੇ ਲਈ ਰਾਮ ਕੌਣ ਹੈ ਸਿੱਖੋ? ਰਮਤ ਰਾਮ ਸਭ ਰਹਿਓ ਸਮਾਏ, ਜੋ ਰਮਿਆ ਹੋਇਆ ਹੈ, ਜੋ ਸਦੀਵੀ ਹੈ, ਜਿਹਨੂੰ ਕਲਗੀਧਰ ਨੇ ਕਿਹਾ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ, ਜੋ ਸਦੀਵੀ ਹੈ। ਜਿਹੜੇ ਰਾਮਚੰਦਰ ਜੀ ਮਹਾਰਾਜ ਨੇ ਉਹ ਸਦੀਵੀ ਨਹੀਂ।